ਮੋਰਾਂ ਦੇ ਕੇ ਪਹਿਲਵਾਨ ਸਰਰਸੇ ਦੇ ਪੇਗਰ ਅਸੀਂ ਸਰਕਾਰੀ ਰਸਤਾ ਡੇ ਹਾਂ ਜੀ ਬਣਾਉਂ ਪਹਿਲਾਂ ਇਹਨਾਂ ਨੇ ਸਰਕਾਰੀ ਰਸਤਾ ਡੱਕਿਆ ਐਸ ਐਚਓ ਸਾਹਿਬ ਕਹੇ ਨੇ ਮੌਕਾ ਵੇਖਿਆ ਜਾ ਕਿ ਮੌਕਾ ਵੇਖੋ ਤਾਂ ਕਿ ਤੁਸੀਂ ਰਸਤਾ ਚਾਲੂ ਕਰੋ ਇਹਨਾਂ ਨੇ ਰਾਤ ਬੰਦੇ ਲਿਆਂਦੇ ਖਾਸਿਓ ਜੀ ਇਹਨਾਂ ਨੇ ਪਹਿਲਾਂ ਸਾਰਾ ਪਿੰਡ ਦੇ ਸਾਡੇ ਮੁੰਡੇ ਨੂੰ ਸੱਟਾਂ ਲਾ ਗਏ ਨੇ ਉਹ ਵੀ ਇੱਥੇ ਦਾਖਲ ਹੋਇਆ ਅੱਜ ਇਹ ਮੁ ਸਰਪੰਚ ਦਾ ਭਰਾ ਨਰਮਨ ਸਿੰਘ ਮੈਨੂੰ ਧਮਕੀ ਦਿੱਤੀ ਰਾਤ 10 ਵਜੇ ਮੈਨੂੰ ਲਫ ਫੋਨ ਆਇਆ ਜੀ ਉਹਦਾ ਸਰਵਣ ਸਰਵਣ ਸਿੰਘ ਅੰਗਲੈਂਡ ਤੋਂ ਆਦਾ ਸਵੇਰੇ ਕਲਾਂਦਰ ਤੋਂ ਜਾ ਕੇ ਕੋ ਤੇਰਾ 10 ਸਾਲਾਂ ਦਾ ਮੁੰਡਾ ਚੁੱਕ ਕੇ ਮਾਰਦਾ ਸਕੂਲੋਂ ਮੈਂ ਆ ਵੀ ਮਨੂ ਗਾ ਰੋ ਮੇਰਾ ਭਰਾ ਅਬਾਰਦਾ ਜੀ ਨੌਰ ਦੇ ਪਿੰਡ ਸ਼ੂਰ ਦੇ ਵਿੱਚ ਪਰਮ ਪਰਫੈਸ਼ਨਾਈ ਸੀ ਕਿ ਇੱਥੇ ਮਜੂਤਾ ਜਿਹੜੇ ਸਰਪੰਚ ਨੇ ਉਹਨਾਂ ਦੇ ਬਰਦਰ ਨਿਰਮਲ ਸਿੰਘ ਨੂੰ ਜਿਹੜੀਆਂ ਇੱਕ ਪਿੰਡ ਦੇ ਵਕੀ ਜਿਸ ਦਾ ਨਾਮ ਲਖਪ੍ਰੀਤ ਸਿੰਘ ਫੌਜੀ ਉਹਨਾਂ ਵੱਲੋਂ ਜਿਹੜੀਆਂ ਗੋਲੀਆਂ ਮਾਰਕੀਆਂ ਸੋ ਅਸੀਂ ਮੌਕੇ ਤੇ ਪਹੁੰਚੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰਕੇ ਅਸੀਂ ਸਾਰੀ ਇਹਨਾਂ ਦੀ ਡਿਟੇਲ ਲੈ ਲਈ ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਸਾਥੀ ਅਸੀਂ ਜਿਹੜੀ ਉਹ ਵਕਲ ਸਮਾ ਬਣਾ ਕੇ ਜਿੰਨੇ ਬੰਦਿਆਂ ਦੇ ਨਾਮ ਇਹਦੇ ਵਿੱਚ ਫਿਕਰ ਹੋ ਰਹੇ ਨੇ ਉਹਨਾਂ ਸਾਰਿਆਂ ਦੇ ਉੱਤੇ ਜਿਹੜੀ ਇਮੀਡੀਏਟਲੀ ਸੀ ਐਫਆਈਆਰ ਦਰਜ ਕਰਕੇ ਤੇ ਅਸੀਂ ਟੀਮਾਂ ਬਣਾ ਕੇ ਰੇਡਸ ਜਿਹੜੇ ਸ਼ੁਰੂ ਕਰਵਾਤੇ ਨੇ ਆਲਰੇਡੀ ਬਹੁਤ ਜਲਦ ਅਸੀਂ ਜਿਹੜੇ ਇਹਦੇ ਦੋਸ਼ੀ ਨੇ ਉਹ ਆਇਡੈਂਟੀਫਾਈਡ ਨੇ ਉਹਨਾਂ ਨੂੰ ਗ੍ਰਫਤਾਰ ਕਰਾਂਗੇ ਔਰ ਉਹਨਾਂ ਨੂੰ ਬੰਦੀ ਸਾਰਾ ਜਿਹੜੀ ਆ ਉਹ ਜ਼ਰੂਰ ਕੀਤੀ ਜਾਏਗੀ ਤੇ ਜਿਹੜੇ ਗੋਲੀਆਂ ਉਹ ਮੋਟਰ ਗਨ ਦੇ ਪੁਜਾ ਪੱਟ ਗਈਆਂ ਹਾਂਜੀ ਉਹਨਾਂ ਦੀ ਡੈਥ ਹੋ ਚੁੱਕੀ ਹੈ ਕਿ ਤੁਹਾਨੂੰ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਅਸੀਂ ਇੱਥੇ ਸਿਵਲ ਹਸਪੀਟਲ ਦੇ ਵਿੱਚ ਆ ਕੇ ਦੇਖਿਆ ਕਿ ਉਹਨਾਂ ਦੀ ਜਿਹੜੀ ਆ ਉਹ ਡੈਥ ਹੋ ਗਈ ਸੀ ਬਟ ਫਿਲਹਾਲ ਜਿਹੜਾ ਹੈਗਾ ਆ ਅਸੀਂ ਇਹਦੇ ਵਿੱਚ ਸਾਡਾ ਜਿਹੜਾ ਪਹਿਲਾ ਟਾਰਗੇਟ ਹੈਗਾ ਉਹ ਇਹ ਹੈਗਾ ਕਿ ਅਸੀਂ ਜਿੰਨੀ ਤੱਕ ਜਲਦੀ ਜਿਹੜੇ ਸਾਡੇ ਇਸ ਮੁਕਦਮੇ ਦੇ ਦੋਸ਼ੀ ਨੇ ਉਹਨਾਂ ਨੂੰ ਅਸੀਂ ਜਿਹੜਾ ਉਹ ਅਰੈਸਟ ਕਰੀਏ ਜੇ ਦੀ ਕੋਈ ਸੀਸੀਟੀਵੀ ਫੋਟੋ ਜੀ ਵੀ ਕੋਈ ਹੈ ਤੁਹਾਡੇ ਕੋਲ ਫਿਲਹਾਲ ਅਜੇ ਤੱਕ ਕੋਈ ਵੀ ਸੀਸੀਟੀਵੀ ਫੁਟੇਜ ਸਾਨੂੰ ਨਹੀਂ ਮਿਲੀ ਇਹਦੇ ਬਟ ਅਸੀਂ ਪੁਲੀ ਪ੍ਰਵਾਸਨਾ ਹੰਦਰ ਦੇ ਨਾਲ ਗੱਲਬਾਤ ਕਰਕੇ ਜਿਹੜਾ ਮੌਕਾ ਹੈਗਾ ਮੌਕੇ ਨੂੰ ਸਾਰੇ ਨੂੰ ਜਿਹੜਾ ਸੀਲ ਕਰਕੇ ਉਹ ਕੋ ਉਹਦੇ ਅਰੇ ਦੁਆਲੇ ਦੇ ਸਾਰੇ ਏਰੀਆ ਨੂੰ ਜਿਹੜਾ ਉਹ ਸਰਚ ਕਰਕੇ ਉਹਨਾਂ ਜਿਹੜੀ ਕੋਈ ਸੀਸੀਟੀਵੀ ਫੁਟੇਜ ਮਿਲੇ ਜਿਉਂ ਉਹ ਅਸੀਂ ਸਫਾ ਮਿਸਲ ਦੇ ਉੱਤੇ ਲਿਆਣਗੇ ਅਗਲੀ ਕਾਰਵਾਈ ਜਿਹੜੀ ਉਹ ਹਮੇਸ਼ਾ ਕੀ ਪੁਰਾਣੀ ਵੇਜਿਸ ਜਾਂ ਕੋਈ ਗੈਂਗਸਟਰ ਕਰ ਰਿਹਾ ਫਿਰ ਹਾਲ ਮੁੱਢਲੀ ਪੁਛਗਿਸ਼ਤوں ਇਹੀ ਸਾਹਮਣੇ ਆਇਆ ਕਿ ਪਿੰਡ ਦੀ ਪੰਚਾਇਤ ਜਿਹੜੀ ਹੈਗੀ ਆ ਉਹ ਇੱਕ ਗਲੀ ਬਣਾਉਣ ਜਾ ਰਹੀ ਸੀਗੀ ਜੋ ਕਿ ਸਰਕਾਰੀ ਗਲੀ ਇਹਦੇ ਦੱਸਣ ਮੁਤਾਬਕ ਔਰ ਇਹ ਜਿਹੜਾ ਲਾਪਰੀਂਤ ਫੌਜੀ ਹੈ ਤੇ ਇਸ ਦਾ ਪਰਿਵਾਰ ਹੈ ਉਹ ਗਲੀ ਬਣਾਉਣ ਤੋਂ ਇਹਨਾਂ ਨੂੰ ਰੋਕਦੇ ਸੀਗੇ ਜੋ ਇਸ ਦੇ ਬਾਬਤ ਜਿਹੜਾ ਹੈਗਾ ਇਹ ਝਗੜਾ ਹੋਇਆ ਔਰ ਇਸ ਦੇ ਵਿੱਚ ਅੱਜ ਜਿਹੜਾ ਹੈਗਾ ਇਹ ਹਾਰੀ